ਸ਼ਿਵ ਸੈਨਾ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੇਰ ਰਾਤ ਨੂੰ ਇਹ ਵੱਡੀ ਵਾਰਦਾਤ ਵਾਪਰੀ ਹੈਗੀ, ਜਦੋਂ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਸ਼ਿਵ ਸੈਨਾ ਉਤੇ ਗੋਲੀਆਂ ਅੰਨ੍ਹੇਵਾਹ ਵਰਾਈਆਂ ਗਈਆਂ। ਹਾਲਾਂਕਿ ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਸ਼ਿਵ ਸੈਨਾ ਮੰਗਤ ਹੈ, ਉਸ ਦੇ ਵੱਲੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ ਗਈ, ਆਪਣੀ ਜਾਨ ਬਚਾਉਣ ਤੱਕ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਿਹੜੇ ਅਣਪਛਾਤੇ ਨੌਜਵਾਨ ਆਏ ਹੋਏ ਸੀ ਮੋਟਰਸਾਈਕਲ ਤੇ ਸਵਾਰ ਹੋ ਕੇ, ਉਹਨਾਂ ਦੇ ਵੱਲੋਂ ਨਹੀਂ ਬਖਸ਼ਿਆ ਗਿਆ। ਗੋਲੀਆਂ ਤਾੜ-ਤਾੜ ਚਲਾਈਆਂ ਗਈਆਂ, ਜਿਸ ਤੋਂ ਬਾਅਦ ਮੰਗਤ ਦੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਗਈ ਹੈ। ਹਾਲਾਂਕਿ ਮੌਕੇ ਤੇ ਜਿਹੜੇ ਲੋਕ ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਮੰਗਤ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈਗਾ ਜਾਂ ਲੈ ਕੇ ਜਾਇਆ ਜਾਂਦਾ ਹੈ, ਪਰ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਨ੍ਹੇਵਾਹ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਇੱਕ ਹੋਰ ਸ਼ਖਸ ਜਿਹੜਾ ਹੈਗਾ ਜ਼ਖਮੀ ਦੱਸਿਆ ਜਾ ਰਿਹਾ, ਜਦੋਂ ਇਹਨਾਂ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਜੋ ਹੈ ਕੀਤੀ ਗਈ ਹੈਗੀ। ਤਾਂ ਤੇਰਾਂ ਮਾਰਚ ਯਾਨੀ ਕਿ ਵੀਰਵਾਰ ਦੇ ਸ਼ਾਮ ਨੂੰ ਇਹ ਵਾਰਦਾਤ ਵਾਪਰੀ ਹੈ ਸਥਾਨਕ ਸਟੇਡੀਅਮ ਰੋਡ ਤੇ, ਜਦੋਂ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀਆਂ ਵਰਾਈਆਂ ਗਈਆਂ ਨੇ। ਇਸ ਗੋਲੀਬਾਰੀ ਦੌਰਾਨ ਸ਼ਿਵ ਸੈਨਾ ਬਾਲ ਠਾਕਰੇ ਦੇ ਪ੍ਰਧਾਨ ਦੀ ਮੌਤ ਹੋ ਗਈ ਹੈ। ਘਟਨਾ ਸੰਬੰਧੀ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਹਸਪਤਾਲ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ, ਸਿਵਲ ਹਸਪਤਾਲ ਤੋਂ ਪ੍ਰਾਪਤ ਜਾਣਕਾਰੀ ਮੁਤਾਬਕ ਮੰਗਤ ਰਾਮ ਮੰਗਾ ਪੁੱਤਰ ਧਰਮ ਸਿੰਘ ਵਾਸੀ ਇੰਦਰਾ ਕਲੋਨੀ ਵੀਰਵਾਰ ਦੇਰ ਸ਼ਾਮ ਸਟੇਡੀਅਮ ਰੋਡ ਦੇ ਰਾਹੀਂ ਆਪਣੇ ਘਰ ਜਾ ਰਿਹਾ ਸੀ। ਸਟੇਡੀਅਮ ਰੋਡ ਤੇ ਕੁਝ ਅਣਪਛਾਤੇ ਲੋਕਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਕਾਰਨ ਮੰਗਤ ਰਾਮ ਮੰਗਾ ਗੋਲੀਆਂ ਦੀ ਲਪੇਟ ਦੇ ਵਿੱਚ ਆ ਗਿਆ। ਮੰਗਤ ਰਾਮ ਸਟੇਡੀਅਮ ਰੋਡ ਤੇ ਗੰਭੀਰ ਹਾਲਤ ਦੇ ਵਿੱਚ ਡਿੱਗ ਪਿਆ ਅਤੇ ਨੇੜਲੇ ਲੋਕਾਂ ਦੀ ਮਦਦ ਦੇ ਨਾਲ ਉਸ ਨੂੰ ਇਲਾਜ ਦੇ ਲਈ ਮੋਗਾ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਘਟਨਾ ਦੀ ਜਾਣਕਾਰੀ ਮਿਲਦੇ ਹੀ ਸਿਵਲ ਹਸਪਤਾਲ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਏ। ਇਸ ਘਟਨਾ ਦੇ ਦੌਰਾਨ ਦੁੱਧ ਢੋਣ ਵਾਲਾ ਥਾਮਸ ਨਾਮ ਦਾ ਬਾਰਾਂ ਸਾਲਾ ਬੱਚਾ ਵੀ ਜ਼ਖਮੀ ਦੱਸਿਆ ਜਾ ਰਿਹਾ ਤੇ ਐਮਰਜੈਂਸੀ ਸਟਾਫ ਦੇ ਵੱਲੋਂ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਮਾਮਲੇ ਦੀ ਰਿਪੋਰਟ ਪੁਲਿਸ ਨੂੰ ਜੋ ਹੈ ਦਿੱਤੀ ਗਈ ਹੈਗੀ ਆ। ਤਾਂ ਇਸ ਬਾਬਤ ਜੋ ਰਵਿੰਦਰ ਸਿੰਘ ਨੇ ਡੀਐਸਪੀ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੀਤੇ ਦਿਨ ਹੋਈ ਲੜਾਈ ਝਗੜੇ ਅਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਮੰਗਤ ਰਾਮ ਮੰਗਾ ਜੋ ਕਿ ਸ਼ਿਵ ਸੈਨਾ ਦਾ ਆਗੂ ਹੈ, ਉਸ ਦੀ ਮੌਤ ਹੋ ਗਈ ਹੈ ਅਤੇ ਇੱਕ ਸਲੂਨ ਚਾਲਕ ਅਤੇ ਇੱਕ ਬੱਚਾ ਵੀ ਇਸ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਤਲਾਸ਼ ਕਰ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਅਜਿਹੇ ਦੇ ਵਿੱਚ ਮ੍ਰਿਤਕ ਜੋ ਮੰਗਤ ਹੈ, ਉਸ ਦੀ ਧੀ ਜੋ ਹੈਗੀ ਆ, ਉਸ ਦਾ ਵੀ ਬਿਆਨ ਸਾਹਮਣੇ ਆਇਆ ਹੈਗਾ ਕਿ ਮੇਰੇ ਪਿਓ ਦਾ ਕਤਲ ਬੇਰਹਿਮੀ ਦੇ ਨਾਲ ਕਰ ਦਿੱਤਾ ਗਿਆ, ਜੋ ਕਿ ਘਰੋਂ ਦੁੱਧ ਲੈਣ ਦੇ ਲਈ ਨਿਕਲਿਆ ਹੋਇਆ ਸੀ। ਅਜਿਹੇ ਦੇ ਵਿੱਚ ਜੋ ਮੇਰਾ ਪਿਓ, ਉਸਨੇ ਕਦੀ ਵੀ ਕਿਸੇ ਦਾ ਕੁਝ ਵੀ ਨਹੀਂ ਵਿਗਾੜਿਆ ਤੇ ਮੈਂ ਇਨਸਾਫ ਕਿਸੇ ਵੀ ਹਾਲਤ ਦੇ ਵਿੱਚ ਲੈ ਕੇ ਰਹਾਂਗੀ, ਭਾਵੇਂ ਕੁਝ ਵੀ ਹੋ ਜਾਵੇ, ਇਨਸਾਫ ਸਾਨੂੰ ਚਾਹੀਦਾ ਹੈਗਾ। ਮਰਦੇ ਦਮ ਤੱਕ ਅਸੀਂ ਆਪਣੇ ਪਿਓ ਨੂੰ ਇਨਸਾਫ ਦਿਵਾਉਣ ਦੇ ਵਿੱਚ ਲੱਗੇ ਰਵਾਂਗੇ, ਭਾਵੇਂ ਇਸ ਦੇ ਲਈ ਸਾਨੂੰ ਕੁਝ ਵੀ ਕਰਨਾ ਪੈ ਜਾਵੇ। ਤਾਂ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਿਵ ਸੈਨਾ ਆਗੂ ਦਾ ਕਤਲ ਕਰ ਦਿੱਤਾ ਗਿਆ ਦੇਰ ਰਾਤ ਗੋਲੀਆਂ ਮਾਰ ਕੇ। ਅਜਿਹੇ ਦੇ ਵਿੱਚ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਇਕੱਠ ਵੀ ਦੇਖਣ ਨੂੰ ਮਿਲਿਆ ਹੈਗਾ ਤੇ ਨਾਲ ਹੀ ਵੱਡਾ ਗਾਹ ਵੀ ਪੈ ਗਿਆ। ਹਾਲਾਂਕਿ ਮੋਗਾ ਦੇ ਵਿੱਚ ਹੋਰ ਵੀ ਫਾਇਰਿੰਗ ਦੀਆਂ ਵਾਰਦਾਤਾਂ ਬੀਤੀ ਰਾਤ ਨੂੰ ਹੋਈਆਂ ਨੇ, ਪਰ ਇਸ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਕੁਝ ਕਹਿਣਾ ਮ੍ਰਿਤਕ ਜੋ ਮੰਗਤ ਹੈ ਉਸ ਦੀ ਧੀ ਦਾ, ਤੇ ਇਸ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਕੁਝ ਕਹਿਣਾ ਹੈਗਾ ਆ ਇਸ ਦੇ ਵਿੱਚ ਜ਼ਖਮੀ ਦਾ, ਜੋ ਇਸ ਵਾਰਦਾਤ ਦੇ ਵਿੱਚ ਜ਼ਖਮੀ ਹੋਇਆ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਆ।
ਪਲੱਸ ਵਨ ਚ ਪੜ੍ਹਦੀ ਆ। ਮੇਰੇ ਪਾਪਾ ਦੀ ਏਦਾਂ ਕਰਕੇ ਮਤਲਬ ਡੈਥ ਹੋਈ ਆ। ਅਸੀਂ ਤੁਹਾਨੂੰ ਸਾਰਾ ਸਾਡੇ ਪਾਪਾ ਮੰਗਤ ਰਾਮ ਆ, ਜ਼ਿਲ੍ਹੇ ਦੇ ਪ੍ਰਧਾਨ ਆ।
ਕੌਣ ਨੇ ਤੁਹਾਡੇ ਪਾਪਾ?
ਅਸੀਂ ਤੁਹਾਨੂੰ ਸਾ- ਜ਼ਿਲ੍ਹੇ ਦੇ ਪ੍ਰਧਾਨ, ਸ਼ਿਵ ਸੈਨਾ ਦੇ ਪ੍ਰਧਾਨ ਨੇ ਉਹ।
ਕਾਹਦੇ ਪ੍ਰਧਾਨ ਹੈ?
ਉਹ ਸ਼ਾਮੀ ਪਹਿਲਾਂ ਘਰੇ ਆਏ, ਘਰੇ ਆ ਕੇ ਫਿਰ ਕਿਸੇ ਬੰਦੇ ਕੋਲ ਖੜੇ, ਸੱਤੇ ਨਾਮ ਕੋਲੇ, ਠੀਕ ਹੈ। ਫਿਰ ਉਹ ਘੰਟਾ ਉਹਦੇ ਕੋਲ ਖੜੇ ਰਹੇ, ਸੱਤ ਸਾਢੇ ਸੱਤ ਸਾਢੇ ਸੱਤ ਤੱਕ ਉਹਨਾਂ ਕੋਲ ਖੜੇ ਰਹੇ, ਘੰਟਾ ਦੋ ਘੰਟਾ ਖੜੇ ਰਹੇ। ਫਿਰ ਜਦੋਂ ਅੰਦਰ ਆਏ, ਮੰਮੀ ਕਹਿੰਦੇ, ਮੰਮਾ ਕਹਿੰਦੇ ਰੋਟੀ ਖਾ ਲਓ, ਕਹਿੰਦੇ ਨਹੀਂ ਮੈਂ ਦੁੱਧ ਲੈ ਕੇ ਆਉਣਾ। ਜਦੋਂ ਅੱਠ ਵਜੇ ਪੂਰੇ ਦੁੱਧ ਲੈ ਕੇ ਨਿਕਲੇ, ਅਸੀਂ ਟੀਵੀ ਵੇਖਦੇ, ਸਾਨੂੰ ਨਹੀਂ ਪਤਾ ਸੀ ਕੀ ਹੋਇਆ। ਬਾਅਦ 'ਚ ਜਦੋਂ ਸੌਣ ਲੱਗੇ, ਅਸੀਂ ਕੈਮਰੇ ਲਾਤੇ ਉਸੇ ਟਾਈਮ। ਉਹ ਤੇ ਗੋਲੀਆਂ ਚੱਲੀਆਂ, ਸਾਨੂੰ ਲੱਗੇ ਤੇ ਪਟਾਕੇ ਚੱਲਦੇ ਸੀ, ਕੁਛ ਹਿੱਲ- ਅਸੀਂ ਕੁਛ ਨਹੀਂ ਬੋਲੇ, ਅਸੀਂ ਨਾ ਹਿੱਲੇ। ਔਰ ਮੈਂ ਕਿਹਾ ਮੰਮੀ ਪਟਾਕੇ ਚੱਲਦੇ ਹੋਣਗੇ, ਨਹੀਂ ਕੁਛ ਹੋਇਆ ਹੋਊਗਾ, ਪਰ ਸਾਨੂੰ ਇਹ ਨਹੀਂ ਪਤਾ ਸੀ ਇਹਨਾਂ ਨੇ ਸਾਡੇ ਨਾਲ ਇਹ ਵਾਰਦਾਤ ਕਰ ਦੇਣੀ ਆ। ਫਿਰ ਉਸ ਤੋਂ ਬਾਅਦ ਡੈਡੀ ਨੇ ਸਾਨੂੰ ਫੋਨ ਲਾਇਆ, ਸੁੱਤੇ ਪਏ, ਸਾਨੂੰ ਨਹੀਂ ਪਤਾ ਲੱਗਾ ਡੈਡੀ ਨੇ ਸਾਨੂੰ ਕ- ਕਿਹੜੇ ਟਾਈਮ ਫੋਨ ਲਾਤਾ, ਕੁਛ ਵੀ ਨਹੀਂ ਸਾਨੂੰ ਪਤਾ ਲੱਗਾ, ਸੁੱਤੇ ਪਏ ਸੀ। ਬਾਅਦ ਚੋਂ ਡੈਡੀ ਦਾ ਕੋਈ ਮੂੰਹ ਬੋਲਾ, ਉਹਨਾਂ ਨੇ ਭਰਾ ਬਣਾਇਆ, ਸਾਡਾ ਮਾਮਾ ਹੀ ਲੱਗਦਾ ਐਮਸੀ ਮਾਮਾ, ਉਹ ਸਾਡੇ ਕੋਲ ਸਵਾ ਗਿਆਰਾਂ ਆਏ, ਗਿਆਰਾਂ ਸਾਢੇ ਗਿਆਰਾਂ ਹੁਣ ਆਏ ਸੀ ਸਾਡੇ ਕੋਲ। ਉਹ ਕਹਿੰਦੇ ਵੀ ਏਦਾਂ ਕਰਕੇ ਤੁਹਾਡੇ ਪਾਪਾ ਦੀ ਡੈਥ ਹੋ ਗਈ ਆ, ਹੁਣ ਜਿਹੜਾ ਵੀ ਸਾਡੇ ਪਾਪਾ ਨੂੰ ਮਾਰ ਕੇ ਸੱਟ ਕੇ ਗਏ ਨਾ, ਉਹਨੂੰ ਨਹੀਂ ਅਸੀਂ ਛੱਡਣਾ, ਚਾਹੇ ਜੋ ਮਰਜ਼ੀ ਹੋ ਜਾਏ। ਫਿਰ ਸਾਨੂੰ ਭਲਾ ਪੁਲਿਸ ਵਾਲਿਆਂ ਦੀਆਂ ਵਰਦੀਆਂ ਹੀ ਕਿਉਂ ਨਾ ਲਵਾਉਣੀਆਂ ਪੈਣ, ਅਸੀਂ ਲਵਾ ਦਾਂਗੇ। ਫਿਰ ਜੇ ਸਾਡੇ ਪਿਓ ਜਿਹਨੇ ਸਾਡੇ ਨਾਲ ਕੀਤਾ ਨਾ, ਉਹਨੂੰ ਨਹੀਂ ਅਸੀਂ ਬਖਸ਼ਣਾ, ਚਾਹੇ ਜੋ ਮਰਜ਼ੀ ਹੋ ਜਾਏ।
ਕੌਣ ਆ ਬੰਦੇ? ਕੌਣ ਆ ਬੰਦੇ?
ਪੁਲਿਸ ਵਾਲੇ ਮੂੰਹ ਤੱਕ ਨਹੀਂ ਬੰਦੇ ਨਹੀਂ ਪਤਾ।
ਕੰਮ ਬਣ ਗਏ ਇਹਨਾਂ ਨੂੰ ਪਤਾ।
ਸਕੂਟਰੀ ਸ਼ਰਮਾ ਡੈਰੀ, ਸ਼ਰਮਾ ਡੈਰੀ ਕੋਲ ਭੱਜੇ ਉਹ, ਸਕੂਟਰੀ ਚਾਬੀ ਲਾ ਕੇ ਉਸੇ ਟਾਈਮ ਭੱਜੇ ਉਹ, ਵੀ ਮੈਨੂੰ ਕੋਈ ਮਾਰ ਨਾ ਦੇਵੇ। ਉਸੇ ਟਾਈਮ ਉਹਨਾਂ ਫੋਨ ਕੀਤਾ, ਡੈਡ ਪਿਆ, ਨਾ ਹੀ ਉਹਨਾਂ ਸਾਨੂੰ ਫੋਨ ਲੱਗਦਾ ਪਿਆ, ਨਾ ਹੀ ਕੋਈ ਸਾਡੀ ਸੁਣਵਾਈ ਕਰ, ਨਾ ਹੀ ਕੁਛ ਹੁੰਦਾ ਪਿਆ।
ਬਸ ਬਹੁਤ ਬਹੁਤ।
ਹੁਣ ਸਾਨੂੰ ਕੁਛ ਨਹੀਂ ਪਤਾ ਸਾਡਾ ਪਿਓ ਕਿਵੇਂ ਆ ਕਿਵੇਂ ਨਹੀਂ ਗਾ, ਨਾ ਕੋਈ ਸਾਨੂੰ ਸਾਡਾ ਉਹਨਾਂ ਫੇਸ ਦਿਖਾ ਰਿਹਾ ਵਾ। ਉਸ ਹਿਸਾਬ ਨਾਲ ਭੱਜੇ ਆ ਉਹ ਸਕੂਟਰੀ ਚਾਬੀ ਲਾ ਕੇ।
ਔਰ ਸਾਡੀ ਇਸ ਹਿਸਾਬ ਨਾਲ ਸੁਣਵਾਈ ਕਰੋ। ਸਾਡੀ ਹੱਥ ਬੰਨ੍ਹ ਕੇ ਸਾਡੇ ਸਾਹਮਣੇ ਬੇਨਤੀ ਹੈ, ਜੇ ਨਾ ਸੁਣਵਾਈ ਕਰੋਗੇ ਤਾਂ ਫਿਰ ਅਸੀਂ ਜੋ ਕਰ ਸਕਦੇ ਅਸੀਂ ਆਪੇ ਕਰਾਂਗੇ। ਤੇ ਸਾਨੂੰ ਕੁਛ ਨਹੀਂ ਪਤਾ ਅਸੀਂ ਕੀ ਕੁਛ ਕਰ ਸਕਦੇ। ਅਸੀਂ ਸਾਰੇ ਮੋਗੇ ਤੋਂ ਅੱਗੇ ਆਵਾਂਗੇ, ਕਿਉਂਕਿ ਸਾਡੇ ਪਿਓ ਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਸੀਗਾ ਤੇ ਨਾ ਹੀ ਅਸੀਂ ਉਹਦਾ ਮਾੜਾ ਹੋਣ ਦੇਣਾ ਵਾ। ਅਸੀਂ ਮਰਦੇ ਦਮ ਤੱਕ ਉਹਨਾਂ ਨਾਲ ਖੜੇ ਆ।
ਦਵਿੰਦਰ ਕੁਮਾਰ।
ਦਵਿੰਦਰ ਕੁਮਾਰ, ਗੋਲੀ ਚੱਲੀ ਹੈ ਸੈਲੂਨ ਤੇ, ਕੀ ਮਾਮਲਾ ਹੈ ਪੂਰਾ?
ਇਹ ਮਾਮਲਾ ਜੀ ਪੁਰਾਣੀ ਰੰਜਿਸ਼ ਸੀਗੀ ਇਹਨਾਂ ਨਾਲ, ਵਰਿੰਦਰ ਵਰੁੰਦਰ ਔਰ ਜੱਗੇ ਹੋਰੀ, ਨੰਡੇ ਹੋਰੀ, ਸਾਰੇ ਰੌਲਾ ਚੱਲੀ ਜਾਂਦਾ ਸੀ ਕਾਫੀ ਟਾਈਮ ਦਾ ਯਾਰਾਂ ਦੋਸਤਾਂ ਨਾਲ। ਮੇਰੇ ਆ ਕੇ ਸਲੂਨ 'ਤੇ ਆ ਕੇ ਫੈਰ ਮਾਰ ਕੇ ਕਹਿੰਦੇ ਕਟਿੰਗ ਕਰਾਉਣੀ ਆ। ਮੈਂ ਉੱਠਿਆ, ਨਾਲ ਹੀ ਗੋਲੀ ਚਲਾ ਤੀ ਉਹਨਾਂ ਨੇ।
ਕੌਣ ਕੌਣ ਸੀਗਾ?
ਦੋ ਬੰਦੇ ਸੀ, ਨਾਂ ਨਹੀਂ ਪਤਾ ਉਹਨਾਂ ਦੇ ਕੀ ਕੀ।
ਨਹੀਂ, ਅਹ ਰੰਜਿਸ਼ ਕਿਸ ਗੱਲ ਨੂੰ ਲੈ ਕੇ ਚੱਲਦੀ ਪਈ ਸੀ?
ਪੁਰਾਣੀ ਲੜਾਈ ਲੜੂਈ ਸੀ ਬਸ ਯਾਰਾਂ ਦੋਸਤਾਂ ਦੀ, ਨਾਲ ਦਿਆਂ ਦੀ।
ਕਿੰਨੇ ਵਜੇ ਦੀ ਘਟਨਾ ਬਾਈ?
ਹਾਂਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਇਹ ਗੱਲ ਹੋਈ?
ਤੇ ਪੌਣੇ ਕੁ ਦਸ ਵਜੇ ਦੇ।
ਨਹੀਂ ਤੇ ਬੰਦਿਆਂ ਦੀ ਪਛਾਣ ਨਹੀਂ ਤੈਨੂੰ ਉਹਨਾਂ ਦੀ ਜਿਨ੍ਹਾਂ ਨੇ ਚਲਾਈਆਂ?
ਪਛਾਣ ਨਾਂ ਨਹੀਂ ਪਤਾ ਮੈਨੂੰ।
ਤੇ ਕੋਈ ਵੀਡੀਓ ਵਗੈਰਾ ਵੀ ਆਈ ਹੈ?
ਨਹੀਂ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਦੋ।
ਕਿੱਥੇ ਕਿੱਥੇ ਵੱਜੇ ਤੇਰੇ?
ਪੱਟ 'ਚ, ਗੋਡੇ 'ਚ ਵੱਜੇ।
ਤੇ ਫਾਇਰ ਕਰਕੇ ਭੱਜ ਗਏ ਮੁੜ ਕੇ?
ਭੱਜ ਗਏ ਫਟਾਫਟ।
ਤਾਂ ਮੋਗਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਤਲ ਕਰ ਦਿੱਤਾ ਗਿਆ ਸ਼ਿਵ ਸੈਨਾ ਆਗੂ ਦਾ। ਅਜਿਹੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜੋ ਕੁੜੀ ਹੈਗੀ ਉਸ ਦਾ ਬਿਆਨ ਇਹ ਵੀ ਹੈਗਾ ਕਿ ਮੇਰੇ ਪਿਤਾ ਦੇ ਵੱਲੋਂ ਕਦੇ ਵੀ ਕਿਸੇ ਦਾ ਕੁਝ ਵੀ ਗਲਤ ਨਹੀਂ ਕੀਤਾ ਗਿਆ, ਅਜਿਹੇ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ ਤਾਂ ਅਸੀਂ ਮਰਦੇ ਦਮ ਤੱਕ ਇਨਸਾਫ ਲੈ ਕੇ ਹੀ ਰਹਾਂਗੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਤਫਤੀਸ਼ ਜ਼ਰੂਰ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਲਗਾਤਾਰ ਪੁੱਛਗਿੱਛ ਜਾਰੀ ਹੈ। ਅਜਿਹੇ ਦੇ ਵਿੱਚ ਦੱਸਿਆ ਇਹ ਜਾ ਰਿਹਾ ਹੈਗਾ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਸੀਗਾ, ਜਿਸ ਦੇ ਤਹਿਤ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ। ਕੀ ਕੁਝ ਕਹਿਣਾ ਹੈ ਡੀਐਸਪੀ ਦਾ, ਤੁਹਾਨੂੰ ਅਭੀ ਸੁਣਾਉਂਦੇ ਹਾਂ।
ਇੱਕ ਨਾ ਅੱਜ ਇੱਕ ਇਹਨਾਂ ਦਾ ਪਹਿਲਾਂ ਇੱਕ ਝਗੜਾ ਹੋਇਆ ਸੀਗਾ। ਉਹ ਲੜਾਈ ਤੋਂ ਬਾਅਦ ਇਹਨਾਂ ਨੇ ਅੱਜ ਜਿਹੜਾ ਇੱਕ ਗਰੁੱਪ ਆ ਜਿਹੜਾ ਜਿਹਨੇ ਇਹ ਹੁਣ ਕਲੀਅਰ ਕਰ ਰਹੇ ਆ, ਉਹ 'ਚ ਕਿਹੜੇ ਕਿਹੜੇ ਬੰਦੇ ਲੜਾਈ 'ਚ ਸ਼ਾਮਲ ਹੋਏ ਆ। ਉੱਥੇ ਇੱਕ ਜਿਹੜਾ ਸਲੂਨ ਸੀ, ਉੱਥੇ ਜਿਹੜੇ ਫਾਇਰਿੰਗ ਕੀਤੀ, ਉਹਦੇ ਇੱਕ ਲੱਤ ਦੇ ਵਿੱਚ ਗੋਲੀ ਵੱਜੀ ਆ। ਅਤੇ ਫਿਰ ਉਦੋਂ ਬਾਅਦ ਉਹਨੂੰ ਜਦੋਂ ਹਸਪਤਾਲ ਲੈ ਜਾਂਦਾ ਸੀ, ਉੱਥੋਂ ਇੱਕ ਬੰਦਾ ਜਿਹੜਾ ਮੰਗਾ, ਉਹ ਦੁੱਧ ਲੈਣ ਗਿਆ ਸੀਗਾ, ਉਹਦੇ ਉੱਥੇ ਫਾਇਰ ਵੱਜਿਆ। ਇੱਕ ਬੱਚੇ ਦੇ ਵੀ ਉੱਥੇ ਇੱਕ ਫਾਇਰ ਪੱਟ ਦੇ ਵਿੱਚ ਵੱਜ ਕੇ ਬਾਹਰ ਨਿਕਲ ਗਿਆ ਅਤੇ ਉਹ ਉਹਨੂੰ ਵੀ ਹੁਣ ਟਰੀਟਮੈਂਟ ਕਰਾ ਰਹੇ ਆ। ਅਤੇ ਜਿਹੜਾ ਮੰਗਾ ਸਿੰਘ ਦੀ ਆ, ਉਹਦੀ ਜਿਹੜੀ ਆ ਮੌਕੇ 'ਤੇ ਮੌਤ ਹੋ ਗਈ ਆ।
ਤੇ ਬਾਕੀ ਜਿਹੜੀ ਕਾਰਵਾਈ ਕਰ ਰਹੇ ਹਾਂ।
ਇਹ ਮੰਗਾ ਜੀ ਦੁੱਧ ਦੇ ਲੈਣ ਗਿਆ ਸੀਗਾ
ਹਾਂ, ਉੱਥੇ ਡੈਰੀ ਤੇ ਦੁੱਧ ਲੈਣ ਗਿਆ ਸੀ।
ਤੇ ਉੱਥੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਬਚਣ ਦੀ ਕੋਸ਼ਿਸ਼ ਕੀਤੀ।
ਹਾਂ, ਉੱਥੇ ਇੱਕ ਵਾਰੀ ਫਾਇਰ ਕੀਤਾ, ਇਹਦੇ ਨਹੀਂ ਵੱਜਿਆ, ਇਹ ਭੱਜਿਆ, ਫਿਰ ਉਹਨਾਂ ਨੇ ਫਿਰ ਪਿੱਛੇ ਆ ਕੇ ਫਾਇਰ ਮਾਰਤੇ।
ਇਹ ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ ਸਾਰੇ ਜੀ?
ਇਹ ਇੱਕ ਜਣੇ ਦੀ ਮੌਤ ਹੋਈ ਹੈ ਤੇ ਦੋ ਇੰਜਰਡ ਹੋਏ ਆ ਇਹਦੇ ਵਿੱਚ।
ਅ, ਬੱਚਾ ਵੀ ਇਹਦੇ ਚ ਕੋਈ ਇੱਕ?
ਹਾਂ, ਬੱਚਾ ਵੀ ਇੱਕ ਇੱਕ ਬੱਚਾ ਵਾ, ਇੱਕ ਦੂਜਾ ਹੋਰ ਆ।
ਇਹ ਜਿਹੜੇ ਗੋਲੀ ਚਲਾਉਣ ਵਾਲੇ ਕੌਣ ਸੀਗੇ ਜੀ?
ਇਹ ਅਸੀਂ ਕਲੀਅਰ ਕਰ ਰਹੇ ਹਾਂ ਹੁਣ, ਇਹ ਸਾਰਾ ਇਹਨਾਂ ਤੋਂ ਪਤਾ ਕਰ ਰਹੇ ਹਾਂ ਵੀ ਇਹ ਕਿਹੜੇ ਕਿਹੜੇ ਸੀਗੇ। ਮੂੰਹ ਬੰਨੇ ਸੀਗੇ ਤਿੰਨ ਬੰਦਿਆਂ ਦੇ, ਇਹ ਕਰ ਰਹੇ ਹਾਂ ਕਲੀਅਰ।
ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀਗੇ।
ਤੇ ਹੋਰ ਵੀ ਇਸ ਤੋਂ ਇਲਾਵਾ ਵੀ ਕਿਤੇ ਗੋਲੀਆਂ ਚਲਾਈਆਂ ਇਹਨਾਂ ਨੇ?
ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਤਾਂ ਲਗਾਤਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਕਤਲ ਕੀਤਾ ਕਿਉਂ ਗਿਆ ਹੈਗਾ, ਆਖਰ ਇਸ ਦੇ ਪਿੱਛੇ ਵਜ੍ਹਾ ਕੀ ਹੈਗੀ। ਹਾਲਾਂਕਿ ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਤੱਕ ਇਹ ਸਾਹਮਣੇ ਆਇਆ ਹੈਗਾ ਆ ਕਿ ਪੁਰਾਣੀ ਰੰਜਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ। ਤਿੰਨ ਜਿਹੜੇ ਅਣਪਛਾਤੇ ਨੌਜਵਾਨ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਸ਼ਿਵ ਸੈਨਾ ਆਗੂ ਜੋ ਮੰਗਤ ਹੈ ਉਸ ਨੂੰ ਟਾਰਗੇਟ ਬਣਾਇਆ ਜਾਂਦਾ ਹੈਗਾ, ਉਸ ਉੱਤੇ ਗੋਲੀਆਂ ਵਰਾਈਆਂ ਜਾਂਦੀਆਂ ਨੇ। ਹਾਲਾਂਕਿ ਮੌਕੇ ਤੇ ਜਦੋਂ ਮੰਗਤ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਜਾਨ ਨੂੰ ਖਤਰਾ ਹੈ ਤਾਂ ਉਸ ਦੇ ਵੱਲੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈਗੀ, ਆਪਣੀ ਜਾਨ ਬਚਾਉਣ ਦੀ ਮੁਸ਼ੱਕਤ ਕੀਤੀ ਜਾਂਦੀ ਹੈਗੀ, ਲੇਕਿਨ ਮੋਟਰਸਾਈਕਲ ਸਵਾਰ ਜਿਹੜੇ ਸੀਗੇ ਤਿੰਨ ਅਣਪਛਾਤੇ ਨੌਜਵਾਨ, ਉਹਨਾਂ ਦੇ ਵੱਲੋਂ ਜੋ ਹੈ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਗੰਭੀਰ ਹਾਲਤ ਦੇ ਵਿੱਚ ਜੋ ਹੈ ਮੰਗਤ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਲਿਜਾਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸ਼ਾਇਦ ਉਸ ਦੀ ਜਾਨ ਬਚ ਜਾਵੇ, ਪਰ ਉਸ ਦੀ ਜਾਨ ਨਹੀਂ ਬਚਦੀ, ਜਿਸ ਤੋਂ ਬਾਅਦ ਮੌਕੇ ਤੇ ਹੀ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਗੂ ਨੇ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਪਿਤਾ, ਉਹਨਾਂ ਦੇ ਪਰਿਵਾਰਕ ਮੈਂਬਰ ਜੋ ਹੈ ਉਹਨਾਂ ਦੀ ਮੌਤ ਹੋ ਗਈ ਹੈ, ਕਤਲ ਕੀਤਾ ਗਿਆ ਹੈਗਾ, ਗੋਲੀਬਾਰੀ ਦੇ ਤਹਿਤ ਮੌਤ ਹੋਈ ਹੈ। ਹਾਲਾਂਕਿ ਹੁਣ ਦੇਖਣਾ ਇਹ ਹੋਵੇਗਾ ਇਸ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਕੀ ਕੀਤੀ ਜਾਂਦੀ ਹੈਗੀ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਸ਼ਿਵ ਸੈਨਾ ਆਗੂ ਜੋ ਸੀਗੇ ਉਹਨਾਂ ਉੱਤੇ ਫਾਇਰਿੰਗ ਜਿਹੜੀ ਹੈਗੀ ਆ ਕੀਤੀ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਮੋਗਾ ਦੇ ਵਿੱਚ ਇੱਕ ਵਾਰਦਾਤ ਨਹੀਂ ਵਾਪਰੀ ਹੈ, ਇਸ ਤੋਂ ਇਲਾਵਾ ਵੀ ਹੋਰ ਵਾਰਦਾਤਾਂ ਜੋ ਹੈਗੀਆਂ ਵਾਪਰੀਆਂ ਨੇ। ਦੱਸਿਆ ਜਾ ਰਿਹਾ ਹੈ ਬਗਿਆਨਾ ਬਸਤੀ ਦੇ ਵਿੱਚ ਦੇਰ ਰਾਤ ਨੌ ਵੱਜ ਕੇ ਪੰਤਾਲੀ ਮਿੰਟ ਤੇ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਸੈਲੂਨ ਤੇ ਫਾਇਰਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਮੋਗਾ ਦੇ ਸਟੇਡੀਅਮ ਰੋਡ ਤੇ ਵੀ ਜੋ ਹੈ ਫਾਇਰਿੰਗ ਕੀਤੀ ਗਈ ਹੈ, ਅਜਿਹੇ ਦੇ ਵਿੱਚ ਬਾਰਾਂ ਸਾਲ ਦਾ ਇੱਕ ਮੁੰਡਾ ਜੋ ਹੈਗਾ ਜ਼ਖਮੀ ਹੋਇਆ ਹੈ ਤੇ ਨਾਲ ਹੀ ਸੈਲੂਨ ਜੋ ਚਲਾਉਂਦਾ ਸੀ ਉਹ ਵੀ ਜ਼ਖਮੀ ਹੋਇਆ ਹੈ। ਤੇ ਇਸੇ ਦੇ ਨਾਲ ਦੱਸਿਆ ਜਾ ਰਿਹਾ ਹੈ ਮੋਗਾ ਦੇ ਵਿੱਚ ਲਾਹੌਰੀਆ ਵਾਲੇ ਮੁਹੱਲੇ ਦੇ ਵਿੱਚ ਨਿੰਮਾ ਦੇ ਘਰ ਵੀ ਫਾਇਰਿੰਗ ਹੋਈ ਹੈ। ਇਸ ਦੇ ਨਾਲ ਹੀ ਇੰਦਰਾ ਕਲੋਨੀ ਦੇ ਵਿੱਚ ਅਵਿਨਾਸ਼ ਦੇ ਘਰ ਉੱਤੇ ਵੀ ਫਾਇਰਿੰਗ ਹੋਈ ਹੈ। ਤਾਂ ਪੁਲਿਸ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਤਾਂ ਹੁਣ ਜੋ ਇਹ ਸ਼ਿਵ ਸੈਨਾ ਆਗੂ ਹੈ ਜੋ ਇਸ ਦੇ ਵਿੱਚ ਮੰਗਤ ਹੈ, ਉਸ ਦੀ ਮੌਤ ਕਿਉਂ ਹੋਈ ਹੈ, ਆਖਰ ਕਾਰਨ ਕੀ ਰਿਹਾ ਹੈ, ਇਸ ਦੀ ਭਾਲ ਕੀਤੀ ਜਾ ਰਹੀ ਹੈ। ਪਰ ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਤੱਕ ਇਹੀ ਪਤਾ ਲਗਾਇਆ ਜਾ ਸਕਿਆ ਹੈਗਾ ਕਿ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ, ਕੋਈ ਪੁਰਾਣੀ ਲੜਾਈ ਦਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਤਹਿਤ ਉਹਨਾਂ ਨੌਜਵਾਨਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈਗੀ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਉੱਤੇ ਕੀ ਕੁਝ ਰਿਐਕਸ਼ਨ ਜਾਂ ਕੀ ਕੁਝ ਕਾਰਵਾਈ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਾਂ ਫਿਰ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਕੀ ਕੁਝ ਰਣਨੀਤੀ ਬਣਾਈ ਜਾਂਦੀ ਹੈ।